ਅੱਜ ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਉਹਨਾਂ ਦਾ ਭੋਗ ਹੈ ਔਰ ਮੈਂ ਸਮਝਦਾ ਕਿ ਉਹਨਾਂ ਦਾ ਦਹਾਕਿਆਂ ਲੰਬਾ ਜੀਵਨ, ਸਿਆਸੀ ਜੀਵਨ, ਉਹ ਪੰਜਾਬ ਨੂੰ ਔਰ ਖਾਸ ਤੌਰ ਤੇ ਅਕਾਲੀ ਦਲ ਦੀ ਰਾਜਨੀਤੀ ਨੂੰ ਸਮਰਪਿਤ ਰਿਹਾ ਹੈ।
ਲੀਡਰ ਕਹਿੰਦੇ ਵੀ ਠੀਕ ਆ, ਉਹਨੇ ਫੜ ਦੇ। ਮੈਨੂੰ ਸਵੇਰੇ ਟੈਲੀਫੋਨ ਆ ਗਿਆ, ਢੀਂਡਸਾ ਸਾਹਿਬ ਦਾ, ਕਹਿੰਦੇ ਪੋਸਟ ਆਈ ਹੈਗੀ ਆ ਤੇ ਸਾਡਾ ਵੀ ਨਾਂ ਵਿੱਚ ਤੇ ਲੰਘ ਤੇ ਲੰਘ ਸਕਦੇ। ਮੈਂ ਉੱਠ ਕੇ ਪ੍ਰੋਫੈਸਰ ਲੰਗੋਚੇ, ਹਰਿਆਣੇ ਦੇ ਮੰਤਰੀ ਸੀ, ਉਹਨਾਂ ਦੇ ਘਰੇ ਨਾਲ ਜਾ ਵੜਿਆ। ਉਹਨਾਂ ਨੂੰ ਤਾਂ ਮੈਸੇਜ ਆ ਗਿਆ, ਮੈਂ ਛੇ ਮਹੀਨੇ ਲੱਗਿਆ ਰਿਹਾ।
ਬੜੀ ਲੰਬੀ ਔਰ ਵੱਡੀ ਲੈਗੇਸੀ ਉਹ ਆਪਦੇ ਪਿੱਛੇ ਛੱਡ ਕੇ ਗਏ ਨੇ ਔਰ ਅ, ਉਹਨਾਂ ਦੀ ਉਸ ਲੈਗੇਸੀ ਤੋਂ ਅੱਜ ਦੀ ਸਿਆਸੀ ਜਮਾਤ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ।
ਸੋ ਮੇਰਾ ਕਹਿਣ ਤੋਂ ਭਾਵ ਇਸ ਤਰ੍ਹਾਂ ਦਾ ਵਿਵਹਾਰ ਸੀ ਉਹ ਆਪਣੇ ਨਾਲ ਦੇ ਸਾਥੀਆਂ ਨੂੰ ਹਮੇਸ਼ਾ ਅੱਗੇ ਲੈ ਕੇ ਚੱਲਣ ਦੇ ਵਿੱਚ ਵਡਿਆਈ ਸਮਝਦੇ ਸੀ, ਔਰ ਉਹਨਾਂ ਦੀ ਹਲੀਮੀ ਔਰ ਨਿਮਰਤਾ ਔਰ ਸੇਵਾ ਜਿਹੜੀ ਆ, ਉਹ ਮੈਂ ਕਹਿ ਸਕਦਾ ਬੜੇ ਮਾਣ ਦੀ ਗੱਲ ਆ।
ਅ, ਚਾਹੇ ਅ, ਸਿਆਸੀ ਤੌਰ ਤੇ ਅਲੱਗ-ਅਲੱਗ ਅਲਾਈਨ ਸੀਗੇ, ਪਰ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਜਾਂਦੀਆਂ ਨੇ ਤੇ ਉਦੋਂ ਸਮਾਜ ਨੂੰ ਔਰ ਪੂਰੇ ਰਾਜਨੀਤਿਕ ਸਰਕਲ ਨੂੰ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਹੁੰਦਾ ਹੈ।
ਉਹਨਾਂ ਨਾਲ ਜਿਹੜੀਆਂ ਯਾਦਾਂ ਵਾਰ-ਵਾਰ ਸਾਡੇ ਕੁਝ ਸੱਜਣ, ਭਾਵੇਂ ਬਹੁਤ ਲੰਮੀ ਲਿਸਟ ਆ, ਗਰਮੀ ਬਹੁਤ ਆ, ਔਰ ਮੈਂ ਪਹਿਲਾਂ ਹੀ ਕਿਹਾ ਕਿ ਇਸ ਇਕੱਠ ਵਿੱਚ ਬੈਠਾ ਹਰ ਵਿਅਕਤੀ ਉਹਨਾਂ ਦੇ ਜੀਵਨ ਦੀਆਂ ਯਾਦਾਂ ਨੂੰ ਦੁਹਰਾ ਸਕਦਾ ਔਰ ਦੱਸ ਸਕਦਾ, ਪਰ ਮਜਬੂਰੀ ਆ ਸਮੇਂ ਦੀ, ਇਸ ਕਰਕੇ ਮਾਫ ਵੀ ਕਰਨਾ, ਪਰ ਕੁਝ ਸੱਜਣਾਂ ਨੂੰ ਅਸੀਂ ਜ਼ਰੂਰ ਬੁਲਾਉਣਾ ਚਾਹਾਂਗੇ।
ਸੋ ਪ੍ਰਮਾਤਮਾ ਉਹਨਾਂ ਦੀ ਅ, ਆਤਮਾ ਨੂੰ ਅ, ਸ਼ਾਂਤੀ ਬਖਸ਼ਣ ਔਰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ। ਅੱਜ ਮੈਂ, ਮੇਰੇ ਸਾਥੀ, ਮੇਰੇ ਛੋਟੇ ਵੀਰ ਮੈਂਬਰ ਪਾਰਲੀਮੈਂਟ ਅ, ਮੀਤ ਹੇਅਰ ਜੀ, ਸਾਰੇ ਸਾਥੀ ਅਕ੍ਰੋਸ ਆਲ ਪਾਰਟੀ ਲਈ ਸਾਰੇ ਅ, ਲੋਕ ਨੇ ਜਿਹੜੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ।
ਸਾਡੇ ਮਾਨਯੋਗ।